ਪਾਕਿਸਤਾਨ ਗਈ ਸਰਬਜੀਤ ਕੌਰ ਹਾਲੇ ਭਾਰਤ ਵਾਪਸ ਨਹੀਂ ਆਵੇਗੀ। ਕਿਉਂ ਲਗਾਤਾਰ ਹੋ ਰਹੀ ਦੇਰੀ, ਜਾਣੋ ਅਸਲ ਕਾਰਨ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਹਰ ਸਾਲ ਨਨਕਾਣਾ ਸਾਹਿਬ ਪਾਕਿਸਤਾਨ ਸਿੱਖ ਸੰਗਤਾਂ ਦਾ ਜਿਹੜਾ ਜੱਥਾ ਹੈ ਦਰਸ਼ਨ ਦੀਦਾਰ ਕਰਨ ਦੇ ਲਈ ਜਾਂਦਾ, ਪਰ ਇਸ ਸਾਲ ਇੱਕ ਸਰਬਜੀਤ ਕੌਰ ਨਾਂ ਦੀ ਜਿਹੜੀ ਔਰਤ ਜਾਂਦੀ ਆ, ਪਰ ਉੱਥੇ ਜਾ ਕੇ ਜੱਥੇ ਤੋਂ ਇੱਕ ਪਾਸੇ ਹੋ ਜਾਂਦੀ ਆ, ਉਸ ਤੋਂ ਇੱਕ ਪਾਸੇ ਹੋ ਕੇ ਭਾਰਤ ਵਾਪਸ ਨਹੀਂ ਆਉਂਦੀ ਤੇ ਉੱਥੇ ਕਿਸੇ ਸ਼ਖਸ ਦੇ ਨਾਲ, ਕਿਸੇ ਵਿਅਕਤੀ ਦੇ ਨਾਲ ਉਸ ਸਰਬਜੀਤ ਕੌਰ ਦੁਆਰਾ ਵਿਆਹ ਕਰਾ ਲਿਆ ਜਾਂਦਾ ਤੇ ਉਸ ਤੋਂ ਬਾਅਦ ਨੂਰ ਹੁਸੈਨ ਬਣ ਜਾਂਦੀ ਆ ਤੇ ਉਸ ਦੀ ਇੱਕ ਤਸਵੀਰ ਆ ਜਿਹੜੀ ਉਹ ਵੀ ਸਾਹਮਣੇ ਆਈ ਸੀ। ਪਰ ਇਸੇ ਦੇ ਵਿਚਾਲੇ ਇੱਕ ਕੁਝ ਦਿਨ ਪਹਿਲਾਂ ਚਰਚਾ ਚੱਲੀ ਸੀ ਕਿ ਉੱਥੇ ਉਸ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸਰਬਜੀਤ ਕੌਰ ਉਰਫ ਨੂਰ ਹੁਸੈਨ ਨੂੰ ਤੇ ਉਸ ਨੂੰ ਜਿਹੜਾ ਭਾਰਤ ਡਿਪੋਰਟ ਕੀਤਾ ਜਾਵੇਗਾ। ਤੇ ਉਸ ਤੋਂ ਕੁਝ ਦਿਨ ਪਹਿਲਾਂ ਫਿਰ ਤਕਰੀਬਨ ਜਨਵਰੀ ਛੇ ਵੀਹ ਸੌ ਛੱਬੀ ਨੂੰ ਇਹ ਖਬਰ ਆਉਂਦੀ ਹੈ ਕਿ ਅੱਜ ਭਾਰਤ ਡਿਪੋਰਟ ਹੋ ਜਾਵੇਗੀ, ਪਰ ਜਦੋਂ ਦੁਪਹਿਰ ਸ਼ਾਮ ਤੱਕ ਖਬਰ ਚੱਲਦੀ ਹੈ ਤੇ ਫਿਰ ਪੁਲਿਸ ਦੇ ਅਧਿਕਾਰੀ ਇਹ ਕਹਿ ਦਿੰਦੇ ਨੇ ਕਿ ਕੋਈ ਪੁਖਤਾ ਜਾਣਕਾਰੀ ਨਹੀਂ ਹੈ, ਕੋਈ ਅਧਿਕਾਰਿਕ ਤੌਰ ਤੇ ਇਸ ਨੂੰ ਲੈ ਕੇ ਬਿਆਨ ਨਹੀਂ ਆਇਆ ਤੇ ਉਸ ਵਕਤ ਵੀ ਸਰਬਜੀਤ ਕੌਰ ਆ ਜਿਹੜੀ ਭਾਰਤ ਵਾਪਸ ਨਹੀਂ ਆਉਂਦੀ। ਤੇ ਅੱਜ ਇਸ ਨੂੰ ਲੈ ਕੇ ਵੱਡੀ ਖਬਰ ਆ ਕਿ ਹਾਲੇ ਫਿਲਹਾਲ ਭਾਰਤ ਵਾਪਸ ਆ ਜਿਹੜੀ ਸਰਬਜੀਤ ਕੌਰ ਨਹੀਂ ਆ ਰਹੀ, ਜਾਣੀ ਕਿ ਲਾਹੌਰ ਟੱਪ ਕੇ ਇੰਡੀਆ ਦੇ ਵਿੱਚ ਐਂਟਰ ਨਹੀਂ ਹੋ ਰਹੀ। ਦਰਅਸਲ ਉਸ ਦਾ ਇਹ ਕਾਰਨ ਪਾਕਿਸਤਾਨ ਗ੍ਰਹਿ ਮੰਤਰਾਲੇ ਨੇ ਸਪੈਸ਼ਲ ਟਰੈਵਲ ਪਰਮਿਟ ਦੇ ਪਰਮਿਟ ਆ ਜਿਹੜਾ ਉਹ ਰੋਕ ਲਿਆ ਗਿਆ। ਭਾਰਤ ਆਉਣ ਦੇ ਲਈ ਸਰਬਜੀਤ ਕੌਰ ਨੂੰ ਜਿਹੜਾ ਜ਼ਰੂਰੀ ਪਰਮਿਟ ਆ ਉਹ ਨਹੀਂ ਮਿਲਿਆ ਤੇ ਇਸੇ ਦੇ ਵਿਚਾਲੇ ਹੁਣ ਸਰਬਜੀਤ ਕੌਰ ਨੂੰ ਜਿਹੜਾ ਲਾਹੌਰ ਦੇ ਦਾਰੁਲ ਅਮਾਨ ਦੇ ਵਿੱਚ ਸ਼ਿਫਟ ਕੀਤਾ ਗਿਆ। ਸਰਬਜੀਤ ਕੌਰ ਨੂੰ ਪੁਲਿਸ ਦੇ ਸਖਤ ਸੁਰੱਖਿਆ ਦੇ ਪ੍ਰਬੰਧਾਂ ਦੇ ਹੇਠਾਂ ਜਿਹੜਾ ਉਹ ਰੱਖਿਆ ਗਿਆ, ਲਾਹੌਰ ਦੇ ਵਿੱਚ ਦਾਰੁਲ ਅਮਾਨ ਦੇ ਵਿੱਚ ਰੱਖਿਆ ਗਿਆ। ਭਾਰਤ ਆਉਣ ਦੇ ਲਈ ਸਰਬਜੀਤ ਕੌਰ ਨੂੰ ਪਾਕਿਸਤਾਨ ਦੇ ਗ੍ਰਹਿ ਮੰਤਰਾਲੇ ਦੇ ਵੱਲੋਂ ਜਿਹੜਾ ਟਰੈਵਲ ਦਾ ਜ਼ਰੂਰੀ ਪਰਮਿਟ ਆ ਉਹ ਨਹੀਂ ਦਿੱਤਾ ਗਿਆ। ਸਪੈਸ਼ਲ ਟਰੈਵਲ ਪਰਮਿਟ ਜਿਸ ਨੂੰ ਕਿਹਾ ਜਾਂਦਾ, ਉਹ ਪਾਕਿਸਤਾਨ ਦੇ ਗ੍ਰਹਿ ਮੰਤਰਾਲੇ ਦੇ ਵੱਲੋਂ ਸਰਬਜੀਤ ਕੌਰ ਨੂੰ ਨਹੀਂ ਦਿੱਤਾ ਗਿਆ। ਹਾਲਾਂਕਿ ਕੁਝ ਚਰਚਾ ਜਾਂ ਮੀਡੀਆ ਸੂਤਰਾਂ ਹਵਾਲੇ ਤੋਂ ਇਹ ਵੀ ਖਬਰ ਸੀ ਕਿ ਸਰਬਜੀਤ ਕੌਰ ਨੇ ਇਹ ਗੱਲ ਆਖੀ ਸੀ ਕਿ ਉਹ ਭਾਰਤ ਵਾਪਸ ਨਹੀਂ ਜਾਣਾ ਚਾਹੁੰਦੀ ਸੀ, ਪਰ ਇਸੇ ਦੇ ਵਿਚਾਲੇ ਕੁਝ ਖਬਰਾਂ ਇਹ ਸੀ ਕਿ ਉਸ ਨੂੰ ਜਿਹੜਾ ਅਟਾਰੀ ਵਾਹਗਾ ਬਾਰਡਰ ਦੇ ਜ਼ਰੀਏ ਜਿਹੜਾ ਛੇ ਜਨਵਰੀ ਨੂੰ ਡਿਪੋਰਟ ਕੀਤਾ ਜਾਣਾ। ਹਾਲਾਂਕਿ ਉਸ ਵਕਤ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਇਹ ਜਿਹੜਾ ਸਭ ਕੁਝ ਸਪਸ਼ਟ ਕਰ ਦਿੱਤਾ ਸੀ ਕਿ ਸਾਨੂੰ ਕਿਸੇ ਵੀ ਤਰੀਕੇ ਦੀ ਕੋਈ ਅਧਿਕਾਰਿਕ ਤੌਰ ਤੇ, ਅਫੀਸ਼ੀਅਲ ਤੌਰ ਤੇ ਇਮੀਗ੍ਰੇਸ਼ਨ ਦੀ ਪਾਕਿਸਤਾਨ ਪਾਸੋਂ ਜਾਂ ਫਿਰ ਭਾਰਤ ਸਰਕਾਰ ਦੇ ਵੱਲੋਂ ਜਾਣਕਾਰੀ ਨਹੀਂ ਹੈ, ਜਾਂ ਫਿਰ ਉਹਨਾਂ ਨੇ ਇਹ ਵੀ ਉਸ ਦਿਨ ਗੱਲ ਆਖ ਦਿੱਤੀ ਸੀ ਕਿ ਜੇਕਰ ਆਉਂਦੀ ਹੈ ਸਾਨੂੰ ਇਹ ਵੀ ਨਹੀਂ ਪਤਾ ਕਿ ਕਿਸ ਏਜੰਸੀ ਨੂੰ ਉਸ ਨੂੰ ਜਿਹੜਾ ਹੈਂਡਓਵਰ ਆ ਉਹ ਕੀਤਾ ਜਾਣਾ। ਤੇ ਉਸ ਤੋਂ ਬਾਅਦ ਉਹ ਭਾਰਤ ਵਾਪਸ ਨਹੀਂ ਆਉਂਦੀ ਸਰਬਜੀਤ ਕੌਰ। ਤੇ ਅੱਜ ਵੱਡੀ ਖਬਰ ਆ ਕਿ ਉਸ ਨੂੰ ਸਪੈਸ਼ਲ ਟਰੈਵਲ ਪਰਮਿਟ ਆ ਜਿਹੜਾ ਉਹ ਪਾਕਿਸਤਾਨ ਦੇ ਗ੍ਰਹਿ ਮੰਤਰਾਲੇ ਨੇ ਨਹੀਂ ਦਿੱਤਾ ਗਿਆ ਤੇ ਇਸ ਵਕਤ ਲਾਹੌਰ ਦੇ ਦਾਰੁਲ ਅਮਾਨ ਦੇ ਵਿੱਚ ਉਸ ਨੂੰ ਸਖਤ ਸੁਰੱਖਿਆ ਦੇ ਪ੍ਰਬੰਧਾਂ ਦੇ ਹੇਠਾਂ ਰੱਖਿਆ ਗਿਆ। ਤੇ ਮੀਡੀਆ ਸੂਤਰਾਂ ਹਵਾਲੇ ਤੋਂ ਖਬਰ ਇਹ ਵੀ ਆ ਕਿ ਅਗਲੇ ਹਫ਼ਤੇ ਦੇ ਵਿੱਚ ਉਸ ਨੂੰ ਜਿਹੜਾ ਸਪੈਸ਼ਲ ਟਰੈਵਲ ਪਰਮਿਟ ਆ ਉਹ ਜਾਰੀ ਹੋ ਸਕਦਾ ਤੇ ਭਾਰਤ ਵਾਪਸ ਆ ਸਕਦੀ ਹੈ, ਪਰ ਇਹ ਪੁਸ਼ਟੀ ਨਹੀਂ ਹੈ ਕਿ ਅਗਲੇ ਹਫ਼ਤੇ ਹੋ ਜਾਵੇਗਾ ਜਾਂ ਫਿਰ ਕਦੋਂ, ਪਰ ਫਿਲਹਾਲ ਸਰਬਜੀਤ ਕੌਰ ਭਾਰਤ ਵਾਪਸ ਨਹੀਂ ਆ ਰਹੀ।